ਤੇ ਮੈਂ ਬੇਨਤੀ ਕਰਾਂ, ਉਵੇਂ ਤੇ ਮੇਰਾ ਇਰਾਦਾ ਸੀ ਵੀ ਮਿੰਟ ਮੈਂ 5-7 ਜਾਣੇ ਸੀ ਛੱਡ ਕੇ, ਕਿਉਂਕਿ ਅਜੇ ਵੀ ਮੇਰੇ ਹਿਸਾਬ ਦੇ ਨਾਲ 6-7 ਮਿੰਟ ਮੇਰੇ ਹੈਗੇ ਆ। ਤੇ ਮੈਨੂੰ ਹੁਕਮ ਲੱਗਾ, ਕਹਿੰਦੇ ਮਰਦ ਦੀ ਕਵਿਤਾ ਸੁਣਾਓ, ਉਸ ਮਰਦ ਦੀ ਜਿਹੜਾ 20ਵੀਂ ਸਦੀ ਦਾ ਸਿਰ ਕੱਢਵਾਂ ਮਰਦ। ਉਹ ਕੌੜਾ ਸੱਚ ਸਿਆਣਿਆਂ ਆਖਿਆ ਏ, ਜੇਕਰ ਕਹੀਏ ਤਾਂ ਲੋਕੀ ਭਟਕਦੇ ਨੇ। ਬੋਲ ਅੱਜ ਵੀ ਭਿੰਡਰਾਂ ਵਾਲਿਆਂ ਦੇ ਵਾਂਗ ਕੰਡਿਆਂ ਕਈਆਂ ਦੇ ਰੜਕਦੇ ਨੇ। ਫੋਟੋ ਵੇਖ ਕੇ ਯੋਧੇ ਜਰਨੈਲ ਦੀ ਤੇ ਦੋਖੀ ਪੰਥ ਦੇ ਅੱਜ ਵੀ ਤੜਫਦੇ ਨੇ। ਸਦਕੇ ਜਾਈਏ ਉਸ ਸੰਤ ਸਿਪਾਹੀ ਦੇ ਜਿਹਦਾ ਨਾਲਿਆਂ ਡੌਲੇ ਫਰਕਦੇ ਨੇ। ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ। ਸਮਾਂ ਚੱਲਿਆ ਧਰਮ ਯੁੱਧ ਮੋਰਚੇ ਦਾ, ਰਹਿਮਤਾਂ ਵਰਤਾਈਆਂ ਗੁਰੂ ਕਲਗੀਧਰ ਮਹਾਰਾਜ ਜੀ ਦਾ, ਜੋ ਸ਼ਸਤਰ ਰੱਖਣ ਦਾ ਹੁਕਮ ਬਾਬਾ ਜਰਨੈਲ ਸਿੰਘ ਜੀ ਨੇ ਦਿੱਤਾ। ਕਹਿੰਦੇ ਇੱਕ ਰੱਖੋ ਬੁਲਟ, ਉਹਦੇ ਤੇ ਹੋਵੋ ਤਿੰਨ ਅਸਵਾਰ, ਉਹਨਾਂ ਦਾ ਕੰਮ ਹੋਵੇਗਾ ਜੈਕਾਰ ਕੀਓ ਧਰਮੀਆਂ ਕਾ ਪਾਪੀ ਕੋ ਦੰਡ ਦਿਓਏ। ਤੇ ਉਹ ਬੁਲਟ ਦੇ ਉੱਤੇ ਅਸਵਾਰ ਕਿਹੜੇ ਹੋਣਗੇ? ਗੱਲੀਂ ਬਾਤੀਂ ਯੋਧੇ ਬਣਨ ਵਾਲੇ ਨਹੀਂ, ਆ ਫੇਸਬੁੱਕੀ ਯੋਧੇ ਨਹੀਂ ਹੋਣਗੇ, ਫੇਸਬੁੱਕੀ ਵਿਦਵਾਨ ਨਹੀਂ ਹੋਣਗੇ, ਉਹ ਯੋਧੇ ਹੋਣਗੇ ਚੰਡੀ ਪੜ੍ਹਨ ਵਾਲੇ। ਖੰਡਾ ਪ੍ਰਥਮੈ ਸਾਜ ਕੈ ਜਿਨ ਸਭ ਸੰਸਾਰ ਉਪਾਇਆ, ਬ੍ਰਹਮਾ ਵਿਸ਼ਨ ਮਹੇਸ਼ ਸਾਜ ਕੁਦਰਤੀ ਦਾ ਖੇਲ ਰਚਾਏ ਬਣਾਇਆ। ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ, ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ। ਤੈਂ ਹੀ ਦੁਰਗਾ ਸਾਜ ਕੈ ਦੈਂਤਾਂ ਦਾ ਨਾਸ ਕਰਾਇਆ, ਤੈਥੋਂ ਹੀ ਬਲ ਰਾਮ ਲੈ ਨਾਲ ਬਾਣਾ ਦਹਿ ਸਿਰ ਘਾਇਆ। ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ। ਵੱਡੇ ਵੱਡੇ ਮੁੰਨ ਦੇਵਤੇ ਕਈ ਜੁਗ ਤਿਨੀ ਤਨ ਤਾਇਆ, ਕਿਨੀ ਤੇਰਾ ਅੰਤ ਨਾ ਪਾਇਆ। ਚੰਡੀ ਪੜ੍ਹਨ ਵਾਲੇ ਮਰਦ ਹੋਣਗੇ।